ਔਰ ਪਰਮੇਸ਼ਰ ਦੇ ਕਲਾਮ ਦਾ ਟੌਪਿਕ ਇਹ ਹੈ, ਆਰਾਧਨਾ ਵਿੱਚ ਪ੍ਰਭੂ ਦਾ ਡਰ ਰੱਖਣਾ। ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਦੂਸਰਾ ਸੈਮੂਅਲ 6 ਅਧਿਆਇ ਉਹਦੀ 23 ਆਇਤ।
ਸੋ ਮੀਕਲ ਸ਼ਾਊਲ ਦੀ ਧੀ ਨੂੰ ਮਰਨ ਤੋੜੀ ਕੋਈ ਬੱਚਾ ਨਾ ਜੰਮਿਆ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਸ ਜਗ੍ਹਾ ਤੇ ਇੱਕ ਔਰਤ ਦਾ ਜ਼ਿਕਰ ਹੈ ਜਿਹਦਾ ਨਾਮ ਮੀਕਲ ਹੈ ਅਤੇ ਉਹ ਸ਼ਾਊਲ ਦੀ ਬੇਟੀ ਹੈ। ਸ਼ਾਊਲ ਹੈ ਜਿਹੜਾ, ਉਹ ਇੱਕ ਸੈਨਾਪਤੀ ਰਿਹਾ ਹੈ। ਸ਼ਾਊਲ ਹੈ ਜਿਹੜਾ, ਉਹ ਇਸਰਾਇਲ ਦਾ ਰਾਜਾ ਰਿਹਾ ਹੈ। ਸ਼ਾਊਲ ਇੱਕ ਸੈਨਾਪਤੀ ਰਿਹਾ ਹੈ, ਸ਼ਾਊਲ ਇਸਰਾਇਲ ਦਾ ਰਾਜਾ ਰਿਹਾ ਹੈ। ਸ਼ਾਊਲ ਨੂੰ ਤੇਲ ਦੇ ਦੁਆਰਾ ਮਸਹ ਕੀਤਾ ਗਿਆ ਸੀ। ਸ਼ਾਊਲ ਦੇ ਉੱਤੇ ਪਰਮੇਸ਼ਰ ਦੀ ਬੜੀ ਕਿਰਪਾ ਸੀਗੀ। ਤੇ ਜਿਹੜੀ ਮੀਕਲ ਹੈ, ਉਹ ਸ਼ਾਊਲ ਦੀ ਹੀ ਧੀ ਸੀ। ਇਹਨੂੰ ਇੱਕ ਸ਼ਰਾਪ ਲੱਗਾ ਹੈ। ਪਰਮੇਸ਼ਰ ਇਹਦੇ ਤੋਂ ਨਾਰਾਜ਼ ਹੋਇਆ ਹੈ। ਇਹਦੇ ਜੀਵਨ 'ਚ ਇੱਕ ਗਲਤੀ ਹੈ। ਇਹਨੇ ਕੋਈ ਨਾ ਕੋਈ ਗੁਨਾਹ ਕੀਤਾ ਹੈ, ਇਹਨੇ ਕੋਈ ਨਾ ਕੋਈ ਪਾਪ ਕੀਤਾ ਹੈ, ਇਹਨੇ ਕੋਈ ਨਾ ਕੋਈ ਗਲਤੀ ਕੀਤੀ ਹੈ ਅਤੇ ਉਹ ਗਲਤੀ ਇਹਦੇ ਉੱਤੇ ਬੜੀ ਭਾਰੀ ਪੈ ਗਈ ਹੈ। ਪਰਮੇਸ਼ਰ ਇਹਦੇ ਤੋਂ ਪਾਸਾ ਵੱਟ ਗਿਆ ਹੈ, ਪ੍ਰਭੂ ਇਹਦੇ ਤੋਂ ਨਾਰਾਜ਼ ਹੋ ਗਿਆ ਹੈ। ਅਤੇ ਕਲਾਮ ਦੇ ਵਿੱਚ ਲਿਖਿਆ, ਮੀਕਲ ਨੂੰ ਮਰਨ ਤੱਕ ਬੱਚਾ ਨਹੀਂ ਹੋਇਆ। ਕਦੋਂ ਤੱਕ ਜੀ? ਮਰਨ ਤੱਕ। ਜਾਣੀ ਕਿ ਜਦੋਂ ਤੱਕ ਉਹ ਧਰਤੀ ਤੇ ਜਿਉਂਦਾ ਰਹੀ, ਆਪਦੇ ਬੱਚੇ ਦੇ ਲਈ ਤਰਸਦੀ ਰਹੀ। ਉਹਨੇ ਬੜੇ ਅੱਡੀਆਂ ਗੋਡੇ ਰਗੜੇ ਹੋਣੇ ਨੇ, ਬੜੇ ਉਹ ਵੈਦ ਹਕੀਮਾਂ ਦੇ ਕੋਲ ਗਈ ਹੋਣੀ ਏ, ਬੜੇ ਨਬੀਆਂ ਦੇ ਕੋਲੇ ਗਈ ਹੋਣੀ ਏ, ਪਰ ਫੇਰ ਵੀ ਇਹਨੂੰ ਮਰਨ ਤੱਕ ਬੱਚਾ ਨਹੀਂ ਹੋਇਆ। ਤੁਸੀਂ ਸੋਚੋਗੇ, ਅਗਰ ਉਹ ਵੈਦ ਹਕੀਮਾਂ ਦੇ ਕੋਲ ਗਈ ਏ, ਅਗਰ ਉਹ ਨਬੀਆਂ ਦੇ ਕੋਲ ਗਈ ਏ, ਅਗਰ ਉਹਨੇ ਰੱਬ ਅੱਗੇ ਘੁਟਨੇ ਟੇਕੇ, ਤੇ ਫੇਰ ਉਹਨੂੰ ਬੱਚਾ ਕਿਉਂ ਨਹੀਂ ਹੋਇਆ? ਇਹ ਬੜਾ ਵੱਡਾ ਸਵਾਲ ਹੈ ਬਾਈਬਲ ਦਾ। ਖੁਦਾ ਦੇ ਲੋਕੋ, ਅੱਜ ਕਈ ਲੋਕਾਂ ਦੇ ਉੱਤੇ ਇਹੋ ਜਿਹੇ ਬੰਧਨ ਆਏ ਪਏ ਨੇ, ਇਹੋ ਜਿਹੇ ਪਾਪ ਆਏ ਪਏ ਨੇ, ਇਹੋ ਜਿਹੀਆਂ ਗਲਤੀਆਂ ਕਾਰਨ ਉਹਨਾਂ ਨੂੰ ਸਜ਼ਾ ਮਿਲਦੀ ਪਈ ਏ। ਉਹ ਵੱਡੇ ਵੱਡੇ ਚੜ੍ਹਾਵੇ ਚੜ੍ਹਾਈ ਜਾਂਦੇ ਨੇ, ਗੁਨਾਹ ਕਾਇਮ ਏ। ਉਹਨਾਂ ਨੇ ਰੱਬ ਅੱਗੇ ਬੜੇ ਤਰਲੇ ਮਿੰਨਤਾਂ ਕਰ ਲਈਆਂ ਨੇ, ਪਰ ਫੇਰ ਵੀ ਗਲਤੀ ਕਾਇਮ ਏ। ਤੇ ਖੁਦਾ ਦੇ ਲੋਕੋ, ਜੇ ਮੀਕਲ ਦੇ ਨਾਲ ਪਰਮੇਸ਼ਰ ਨਾਰਾਜ਼ ਸੀ, ਮੀਕਲ ਦੇ ਉੱਤੋਂ ਪਰਮੇਸ਼ਰ ਦਾ ਹੱਥ ਉੱਠ ਗਿਆ ਸੀਗਾ, ਤੇ ਫੇਰ ਇਹਦੀ ਗਲਤੀ ਇਹੋ ਜਿਹੀ ਕਿਹੜੀ ਸੀਗੀ ਜਿਹਦੇ ਕਰਕੇ ਇਹਨੂੰ ਮਰਨ ਤੱਕ ਬੱਚਾ ਨਹੀਂ ਹੋਇਆ? 5 ਸਾਲ ਦੀ ਗੱਲ ਨਹੀਂ ਮੈਂ ਕਰ ਰਿਹਾ, 10 ਸਾਲ ਦੀ ਗੱਲ ਨਹੀਂ ਮੈਂ ਕਰ ਰਿਹਾ, 20 ਸਾਲ ਦੀ ਗੱਲ ਨਹੀਂ ਮੈਂ ਕਰ ਰਿਹਾ। ਅਗਰ ਕਿਸੇ ਦੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੋਏਗਾ, ਸਾਲ ਦਾ ਉਹ ਜਰ ਲਏਗਾ, 2 ਸਾਲ ਦਾ ਉਹ ਵੀ ਜਰ ਲਏਗਾ, 5 ਸਾਲ ਦਾ ਉਹ ਵੀ ਜਰ ਲਏਗਾ, 10 ਸਾਲ ਦਾ ਉਹ ਵੀ ਜਰ ਲਏਗਾ, ਪਰ ਸਾਰੀ ਉਮਰ ਮਰਨ ਤੱਕ ਕੇ ਤਰਸਦੀ ਰਹੀ ਤੇ ਆਪਦੀ ਔਲਾਦ ਦਾ ਮੂੰਹ ਨਹੀਂ ਵੇਖ ਪਾਈ।
ਕੀ ਗਲਤੀ ਸੀਗੀ? ਕਲਾਮ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ, ਦੂਸਰਾ ਸੈਮੂਅਲ 6 ਅਧਿਆਇ ਉਹਦੀ 13 ਆਇਤ ਦੇ ਵਿੱਚ।
ਅਤੇ ਅਜਿਹਾ ਹੋਇਆ, ਜਾਂ ਯਹੋਵਾ ਦੇ ਸੰਦੂਕ ਦੇ ਚੁੱਕਣ ਵਾਲੇ ਛੇ ਕਰਮਾ ਤੁਰੇ, ਤਾਂ ਉਹਦੇ ਬਲਦ ਅਤੇ ਮੋਟੇ ਪਸ਼ੂ ਭੇਟ ਕਰਕੇ ਚੜ੍ਹਾਏ।
ਆਮੀਨ। ਇਸ ਜਗ੍ਹਾ ਤੇ ਯਹੋਵਾ ਦਾ ਸੰਦੂਕ ਚੁੱਕ ਕੇ ਬੰਦੇ ਛੇ ਕਦਮ ਤੁਰੇ ਨੇ ਅਤੇ ਦਾਊਦ ਬੜਾ ਖੁਸ਼ ਹੋਇਆ ਏ। ਪਰਮੇਸ਼ਰ ਦੇ ਜਿਹੜੇ ਦੀਵਾਨੇ ਲੋਕ ਨੇ, ਜਦੋਂ ਰੱਬ ਦਾ ਕੰਮ ਹੁੰਦਾ ਹੈ ਤੇ ਉਹ ਖੁਸ਼ ਹੁੰਦੇ ਨੇ। ਜਦੋਂ ਰੱਬ ਦੀ ਉਸਤਤ ਹੁੰਦੀ ਹੈ, ਉਹ ਖੁਸ਼ ਹੁੰਦੇ ਨੇ। ਜਦੋਂ ਰੱਬ ਦੇ ਘਰ ਦਾ ਸੁਨੇਹਾ ਆਉਂਦਾ ਹੈ, ਉਹ ਖੁਸ਼ ਹੁੰਦੇ ਨੇ। ਜਦੋਂ ਉਹਨਾਂ ਤੇ ਜ਼ਿੰਮੇਵਾਰੀ ਲਾਈ ਜਾਂਦੀ ਹੈ, ਉਹ ਖੁਸ਼ ਹੁੰਦੇ ਨੇ। ਜਦੋਂ ਉਹਨਾਂ ਨੂੰ ਕੋਈ ਕੰਮ ਕਰਨ ਦੇ ਲਈ ਕਿਹਾ ਜਾਂਦਾ ਹੈ, ਉਹ ਖੁਸ਼ ਹੁੰਦੇ ਨੇ। ਇਹ ਨਿਸ਼ਾਨੀ ਹੁੰਦੀ ਹੈ ਦੀਵਾਨੇ ਲੋਕਾਂ ਦੀ। ਜਦੋਂ ਵੀ ਉਹਨਾਂ ਨੂੰ ਕੋਈ ਕੰਮ ਕਿਹਾ ਜਾਂਦਾ ਤੇ ਉਹ ਖੁਸ਼ ਹੁੰਦੇ ਨੇ। ਕੀ ਹੁੰਦਾ ਭਾਈ? ਹਾਂਜੀ, ਖੁਸ਼ ਹੁੰਦੇ ਨੇ। ਤੇ ਜਿਨ੍ਹਾਂ ਲੋਕਾਂ ਦਾ ਰੱਬ ਦੇ ਪ੍ਰਤੀ ਅੱਧ ਪਚੱਧਾ ਪਿਆਰ ਹੁੰਦਾ ਹੈ, ਮਤਲਬੀ ਲੋਕ ਹੁੰਦੇ ਨੇ, ਉਹਨਾਂ ਨੂੰ ਕੋਈ ਕੰਮ ਕਹਿ ਦਵੋ, ਉਹਨਾਂ ਨੂੰ ਸਮਝ ਨਹੀਂ ਆਉਂਦੀ ਅਸੀਂ ਕੀ ਕਰੀਏ। ਉਹਨਾਂ ਨੂੰ ਕੋਈ ਜ਼ਿੰਮੇਵਾਰੀ ਦੇ ਦਿਓ, ਉਹਨਾਂ ਨੂੰ ਲੱਗਦਾ ਹੈ ਕਿ ਪਾਸਟਰ ਨੇ ਸਾਨੂੰ ਬੜੇ ਵੱਡੇ ਜਾਲ 'ਚ ਫਸਾ ਦਿੱਤਾ। ਉਹਨਾਂ ਨੂੰ ਸੇਵਾ ਲਾ ਦਵੋ, ਉਹਨਾਂ ਦੀਆਂ ਰਾਤ ਦਿਨ ਦੀਆਂ ਨੀਂਦਾਂ ਉੱਡ ਜਾਂਦੀਆਂ ਨੇ ਵੀ ਇਹ ਕੀ ਹੋ ਗਿਆ ਸਾਡੇ ਨਾਲ। ਪਰ ਜਿਹੜੇ ਦੀਵਾਨੇ ਲੋਕ ਹੁੰਦੇ ਨੇ, ਜਦੋਂ ਉਹਨਾਂ ਨੂੰ ਤੁਸੀਂ ਕੋਈ ਕੰਮ ਕਹੋਗੇ, ਜਦੋਂ ਉਹਨਾਂ ਨੂੰ ਕੋਈ ਸੇਵਾ ਲਾਓਗੇ, ਜਦੋਂ ਉਹਨਾਂ ਨੂੰ ਕੋਈ ਸੁਨੇਹਾ ਦੋਗੇ, ਤੇ ਉਹ ਸਗੋਂ ਖੁਸ਼ ਹੋ ਕੇ ਘਰ 'ਚ ਲੁੱਡੀਆਂ ਪਾਉਣ ਲੱਗ ਪੈਂਦੇ ਨੇ। ਇਹ ਸੁਨੇਹਾ ਪਾਸਟਰ ਵੱਲੋਂ ਨਹੀਂ, ਯਹੋਵਾ ਪ੍ਰਭੂ ਵੱਲੋਂ ਆ ਗਿਆ ਸਾਨੂੰ।
ਆਮੀਨ।
ਇੱਥੇ ਮੈਂ ਤੰਬੂ ਲੈ ਕੇ ਤੁਰੇ ਨੇ, ਛੇ ਕਦਮ ਤੁਰੇ ਨੇ, ਤੇ ਰੱਬ ਦਾ ਇੱਕ ਦੀਵਾਨਾ ਬੰਦਾ ਏ ਦਾਊਦ, ਉਹਨੇ ਭੇਟ ਚੜ੍ਹਾਈ ਏ। ਖੁਦਾ ਦੇ ਲੋਕੋ, ਇੱਥੇ ਬੜੀ ਵੱਡੀ ਸਿੱਖਿਆ ਏ। ਤੁਹਾਡੇ ਜੀਵਨ 'ਚ ਕੋਈ ਘਾਟਾ ਪਵੇ, ਭੇਟ ਚੜ੍ਹਾਓ। ਤੁਹਾਡੇ ਜੀਵਨ 'ਚ ਕੋਈ ਵਾਧਾ ਹੋਵੇ, ਭੇਟ ਚੜ੍ਹਾਓ। ਤੁਹਾਡਾ ਕੰਮ ਕੋਈ ਰੁਕਿਆ ਏ, ਭੇਟ ਚੜ੍ਹਾਓ। ਕੰਮ ਹੋ ਗਿਆ ਏ, ਭੇਟ ਚੜ੍ਹਾਓ। ਤੁਹਾਡੇ ਘਰ 'ਚ ਛਨਾਟਾ ਏ, ਭੇਟ ਚੜ੍ਹਾਓ। ਤੁਹਾਡੇ ਘਰ 'ਚ ਰੌਣਕ ਏ, ਭੇਟ ਚੜ੍ਹਾਓ। ਜੇ ਛਨਾਟਾ ਏ ਤੇ ਉਹ ਰੌਣਕ 'ਚ ਬਦਲ ਜਾਏਗਾ। ਜੇ ਰੌਣਕ ਏ ਤੇ ਪੀੜ੍ਹੀਆਂ ਪੀੜ੍ਹੀ ਤੱਕ ਤੁਹਾਡੇ ਘਰ 'ਚ ਕਦੀ ਰੌਣਕ ਖਤਮ ਨਹੀਂ ਹੋਏਗੀ।
ਆਮੀਨ।
ਇੱਥੇ ਇਹਨੇ ਭੇਟ ਚੜ੍ਹਾਈ। ਰੱਬ ਦਾ ਕੰਮ ਹੋਣ ਲੱਗਾ ਤੇ ਕੀ ਕੀਤਾ? ਹਾਂ, ਭੇਟ ਚੜ੍ਹਾਈ। ਖੁਦਾ ਦੇ ਲੋਕੋ, ਦੁਨੀਆ ਤੇ ਤਮਾਮ ਚਰਚਾਂ ਬਣੀਆਂ ਨੇ, ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਚਰਚ ਦੇ ਵਿੱਚ ਪੈਰ ਨਹੀਂ ਰੱਖਿਆ। ਉਹਨਾਂ ਨੂੰ ਪਤਾ ਵੀ ਨਹੀਂ ਹੈ ਬਿਲਡਿੰਗ ਕਿਹੋ ਜਿਹੀ ਹੈ, ਉਹਨਾਂ ਨੂੰ ਪਤਾ ਵੀ ਨਹੀਂ ਹੈ ਕਿ ਚਰਚ ਦੇ ਵਿੱਚ ਪੱਖੇ ਹੈਗੇ ਨੇ, ਸਾਊਂਡ ਹੈਗਾ ਕਿ ਨਹੀਂ, ਪਰ ਫੇਰ ਵੀ ਲੋਕਾਂ ਨੇ ਖੁਸ਼ੀ ਦੇ ਨਾਲ ਭੇਟ ਚੜ੍ਹਾਈ ਚਰਚ ਦੇ ਵਿੱਚ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਕੰਮ ਪਾਸਟਰ ਦਾ ਨਹੀਂ, ਸਾਡੇ ਅੱਬਾ ਦਾ ਹੈ ਤੇ ਅਸੀਂ ਦਿਲ ਲਾ ਕੇ ਇਸ ਕੰਮ ਨੂੰ ਕਰਨਾ ਹੈਗਾ।
ਆਮੀਨ।
ਖੁਦਾ ਦੇ ਲੋਕੋ, ਇੱਥੇ ਦਾਊਦ ਖੁਸ਼ ਹੋਇਆ ਏ। ਜਦੋਂ ਉਹ ਛੇ ਕਦਮ ਤੁਰੇ, ਇਹਨੇ ਭੇਟ ਚੜ੍ਹਾਈ ਏ। ਤੇ ਜਦੋਂ ਭੇਟ ਚੜ੍ਹਾਈ ਏ ਤੇ ਫੇਰ ਵੇਖੋ ਕਲਾਮ ਦੇ ਵਿੱਚ ਕੀ ਹੋਇਆ। ਹਾਂਜੀ।
ਅਤੇ ਦਾਊਦ ਯਹੋਵਾ ਦੇ ਅੱਗੇ ਆਪਣੇ ਸਾਰੇ ਜ਼ੋਰ ਨਾਲ ਲੁੱਡੀ ਪਾਉਂਦਾ ਜਾਂਦਾ ਸੀ ਅਤੇ ਦਾਊਦ ਨੇ ਕਤਾਨ ਦਾ ਏਫੋਦ ਪਹਿਨਿਆ ਹੋਇਆ ਸੀ।
ਆਮੀਨ। ਖੁਦਾ ਦੇ ਲੋਕੋ, ਇੱਥੇ ਜਦੋਂ ਤੰਬੂ ਲੈ ਕੇ ਤੁਰੇ, ਉਹਨੇ ਭੇਟ ਚੜ੍ਹਾਈ ਅਤੇ ਲੁੱਡੀਆਂ ਪਾਉਂਦਾ ਜਾ ਰਿਹਾ ਹੈ, ਨੱਚਦਾ ਜਾ ਰਿਹਾ ਹੈ, ਉਸਤਤ ਕਰਦਾ ਜਾ ਰਿਹਾ ਹੈ, ਦੀਵਾਨਾ ਬਣ ਗਿਆ ਹੈ। ਉਹਨੂੰ ਪਤਾ ਨਹੀਂ ਹੈ ਕਿ ਸੱਜੇ ਕੀ ਹੋ ਰਿਹਾ ਹੈ, ਖੱਬੇ ਕੀ ਹੋ ਰਿਹਾ ਹੈ, ਅੱਗੇ ਕੀ ਹੋ ਰਿਹਾ, ਪਿੱਛੇ ਕੀ ਹੋ ਰਿਹਾ ਹੈ। ਜਦੋਂ ਦੀਵਾਨੇ ਬੰਦੇ ਆਰਾਧਨਾ 'ਚ ਨੱਚਦੇ ਨੇ, ਉਹਨਾਂ ਦੇ ਨੱਚਣ ਦਾ ਸਟਾਈਲ ਬੜਾ ਅਲੱਗ ਹੁੰਦਾ ਹੈ। ਕੁਝ ਲੋਕ ਆਰਾਧਨਾ ਦੇ ਵਿੱਚ ਕੋਈ ਰਿਤਿਕ ਵਾਲਾ ਸਟਾਈਲ ਮਾਰੀ ਜਾਏਗਾ ਤੇ ਕੋਈ ਟਾਈਗਰ ਸ਼ਰੋਫ ਵਾਲਾ ਸਟਾਈਲ ਮਾਰੀ ਜਾਏਗਾ ਤੇ ਕੋਈ ਮਾਈਕਲ ਜੈਕਸਨ ਬਣਿਆ ਹੁੰਦਾ। ਇਹ ਆਰਾਧਨਾ ਦੇ ਸਟਾਈਲ ਨਹੀਂ ਗੇ। ਇੱਥੇ ਦਾਊਦ ਵੀ ਨੱਚਿਆ, ਲੁੱਡੀਆਂ ਪਾਉਣ ਲੱਗ ਪਿਆ, ਦੀਵਾਨਾ ਬਣ ਕੇ ਨੱਚਿਆ। ਇੱਥੇ ਬਥੇਰੇ ਲੋਕ ਜਦੋਂ ਨੱਚਦੇ ਨੇ, ਉਹਨਾਂ ਨੂੰ ਇਹ ਟੈਨਸ਼ਨ ਰਹਿੰਦੀ ਏ ਕਿ ਲੋਕਾਂ ਨੂੰ ਸਾਡਾ ਸਟਾਈਲ ਦਿਸੇ, ਕਿ ਸਾਡਾ ਸਟਾਈਲ ਸਟੈਪ ਨਾਲ ਸਟੈਪ ਸਹੀ ਲੱਗ ਰਿਹਾ, ਸਾਡਾ ਜਿਹੜੇ ਕਦਮ ਨੇ ਉਹ ਸਹੀ ਚੱਲ ਰਹੇ ਨੇ। ਉਹ ਮਾਈਕਲ ਜੈਕਸਨ ਬਣਨਾ ਸ਼ੁਰੂ ਕਰਦੇ ਨੇ, ਐਕਟਰਾਂ ਵਾਲਾ ਡਾਂਸ ਕਰਦੇ ਨੇ। ਪਰ ਦਾਊਦ ਕਿਵੇਂ ਨੱਚਿਆ ਜੀ? ਹੈਲੋ, ਕਿਵੇਂ ਨੱਚਿਆ ਜੀ? ਲੁੱਡੀਆਂ ਪਾ ਕੇ, ਦੀਵਾਨੀ ਮੱਤ ਰੱਖ ਕੇ, ਇੱਕਦਮ ਮਦਹੋਸ਼ ਹੋ ਕੇ ਪ੍ਰਭੂ ਦੀ ਆਰਾਧਨਾ ਤੇ ਪ੍ਰਭੂ ਦੀ ਉਸਤਤ ਦੇ ਵਿੱਚ ਨੱਚਿਆ। ਖੁਦਾ ਦੇ ਲੋਕੋ, ਜਿਹੜੇ ਲੋਕ ਆਰਾਧਨਾ ਦੇ ਵਿੱਚ ਦੀਵਾਨੇ ਬਣ ਜਾਂਦੇ ਨੇ, ਆਰਾਧਨਾ ਦੇ ਵਿੱਚ ਉਹ ਆਪਦਾ ਮੂੰਹ ਖੋਲ੍ਹ ਲੈਂਦੇ ਨੇ, ਆਰਾਧਨਾ ਦੇ ਵਿੱਚ ਪ੍ਰਭੂ ਦੇ ਅਧੀਨ ਹੋ ਜਾਂਦੇ ਨੇ, ਆਰਾਧਨਾ ਦੇ ਵਿੱਚ ਉਹ ਆਪਣੇ ਗਲੇ ਨੂੰ ਖੋਲ੍ਹ ਦਿੰਦੇ ਨੇ, ਉਹ ਆਰਾਧਨਾ ਦੇ ਵਿੱਚ ਉਹ ਭੁੱਲ ਜਾਂਦੇ ਨੇ ਸਾਡੇ ਅੱਗੇ ਕੌਣ ਖੜ੍ਹਾ ਹੈ, ਸਾਡੇ ਪਿੱਛੇ ਕੌਣ ਖੜ੍ਹਾ ਹੈ, ਸਾਡੇ ਉੱਤੇ ਕੌਣ ਹੈਗਾ, ਸਾਡੇ ਆਸੇ ਪਾਸੇ ਕੌਣ ਹੈਗਾ। ਉਹ ਭੁੱਲ ਜਾਂਦੇ ਨੇ, ਉਹ ਭੁੱਲ ਜਾਂਦੇ ਨੇ ਕਿ ਸੱਜੇ ਕੌਣ ਹੈ, ਖੱਬੇ ਕੌਣ ਹੈ, ਅੱਗੇ ਕੌਣ ਹੈ, ਪਿੱਛੇ ਕੌਣ ਹੈ। ਉਹ ਮਸਤ ਹੋ ਜਾਂਦੇ ਰੱਬ ਦੇ ਵਿੱਚ।
ਉਹ ਦੀਵਾਨੀ ਮੱਤ ਰੱਖ ਕੇ ਪ੍ਰਭੂ ਦੀ ਵਡਿਆਈ ਕਰਦੇ ਨੇ। ਉਹ ਮੂੰਹ ਖੋਲ੍ਹਦੇ ਨੇ ਰੱਬ ਦੇ ਲਈ। ਉਹ ਰੱਬ ਦੇ ਲਈ ਮੂੰਹ ਖੋਲ੍ਹਦੇ ਨੇ ਤੇ ਰੱਬ ਵੱਡੇ ਵੱਡੇ ਰਾਹ ਖੋਲ੍ਹ ਦਿੰਦਾ ਉਹਨਾਂ ਦੇ ਲਈ। ਇਹ ਦੀਵਾਨੇ ਲੋਕਾਂ ਦਾ ਕੰਮ, ਆਰਾਧਨਾ ਦੇ ਵਿੱਚ ਨੱਚਣਾ ਦੀਵਾਨੇ ਲੋਕਾਂ ਦਾ ਕੰਮ, ਭੇਟ ਚੜ੍ਹਾਉਣੀ ਦੀਵਾਨੇ ਲੋਕਾਂ ਦਾ ਕੰਮ ਏ। ਇੱਥੇ ਦਾਊਦ ਨੇ ਭੇਟ ਚੜ੍ਹਾਈ, ਫਿਰ ਲੁੱਡੀਆਂ ਪਾ ਕੇ ਉਹ ਤੰਬੂ ਦੇ ਅੱਗੇ, ਯਹੋਵਾ ਦਾ ਤੰਬੂ ਸੀ ਜਿਹੜਾ, ਮਿਲਾਪ ਦਾ ਤੰਬੂ ਸੀਗਾ, ਉਹਦੇ ਅੱਗੇ ਲੁੱਡੀਆਂ ਪਾ ਕੇ ਨੱਚਦਾ ਪੂਰੇ ਜ਼ੋਰ ਦੇ ਨਾਲ। ਕਿੱਦਾਂ ਜੀ? ਹਾਂ, ਪੂਰੇ ਜ਼ੋਰ ਦੇ ਨਾਲ। ਅੱਧੇ ਲੋਕ ਆਰਾਧਨਾ ਇਸ ਲਈ ਨਹੀਂ ਕਰਦੇ ਕਿ ਸਾਡੇ ਅੱਗੇ ਕੌਣ ਕੀ ਕਹਵੇਗਾ, ਅਗਲਾ ਬੰਦਾ ਕੀ ਕਹਵੇਗਾ, ਸਾਡਾ ਪਿਛਲਾ ਬੰਦਾ ਕੀ ਕਹਵੇਗਾ, ਸੱਜੇ ਖੱਬੇ ਕੀ ਕਹਵੇਗਾ, ਤੇ ਲੋਕ ਸਾਨੂੰ ਇਹ ਨਾ ਕਹਿਣ ਇਹ ਸ਼ਦਾਈ ਹੋ ਗਿਆ ਏ, ਲੋਕ ਇਹ ਨਾ ਸਾਨੂੰ ਕਹਿਣ ਇਹ ਕੀ ਕਰਨ ਲੱਗ ਪਿਆ ਏ। ਉਹ ਤਾਨੇ ਮਿਹਨਿਆਂ ਤੋਂ ਡਰਦੇ ਜਿਵੇਂ ਆਉਂਦੇ ਨੇ ਤੇ ਉਵੇਂ ਹੀ ਚਲੇ ਜਾਂਦੇ। ਓ ਖੁਦਾ ਦੇ ਲੋਕੋ, ਚਰਚ ਕੋਈ ਸਿਨੇਮਾ ਘਰ ਨਹੀਂ ਏ ਕਿ ਤੁਸੀਂ 3 ਘੰਟੇ ਤੇ ਫੇਸਬੁੱਕ, ਵਟਸਐਪ ਚਲਾਇਆ ਤੇ ਇੰਜੋਏ ਕੀਤਾ ਤੇ ਬਸ ਚਲੇ ਗਏ। ਚਰਚ ਇੱਕ ਸਰਕਸ ਨਹੀਂ ਏ ਕਿ ਤੁਹਾਡਾ ਐਂਟਰਟੇਨਮੈਂਟ ਹੋ ਜਾਏ। ਚਰਚ ਇੱਕ ਧਰਮਸ਼ਾਲਾ ਨਹੀਂ ਏ ਕਿ ਜਿੱਥੇ ਬੈਠੇ ਬਸ ਟਾਈਮ ਪਾਸ ਕਰਕੇ ਚਲੇ ਗਏ। ਚਰਚ ਯਹੋਵਾ ਦਾ ਘਰ ਏ, ਇੱਥੇ ਕਿਸੇ ਬੰਦੇ ਨਾਲ ਗੱਲ ਹੋਵੇ ਨਾ ਹੋਵੇ, ਪਰ ਰੱਬ ਨਾਲ ਗੱਲ ਤੁਹਾਡੀ ਜ਼ਰੂਰ ਹੋਣੀ ਚਾਹੀਦੀ ਏ। ਇਹ ਲੁੱਡੀਆਂ ਪਾਉਣ, ਕੀ ਕਰਨ ਲੱਗ ਪਿਆ ਜੀ? ਹਾਂ, ਲੁੱਡੀਆਂ ਪਾਉਣ ਲੱਗ ਪਿਆ ਪੂਰੇ ਜ਼ੋਰ ਦੇ ਨਾਲ। ਦੀਵਾਨਾ ਬਣ ਗਿਆ ਰੱਬ ਦਾ। 6 ਕਦਮ ਅਜੇ ਮਿਲਾਪ ਦਾ ਤੰਬੂ ਤੁਰਿਆ ਸੀ, ਭੇਟ ਚੜ੍ਹਾ ਦਿੱਤੀ। ਓ ਖੁਦਾ ਦੇ ਲੋਕੋ, ਜਦੋਂ ਰੱਬ ਦਾ ਕੋਈ ਵੀ ਕੰਮ ਹੋਵੇ, ਰੱਬ ਦੇ ਲਈ ਕੋਈ ਸੁਨੇਹਾ ਹੋਵੇ, ਜਦੋਂ ਯਹੋਵਾ ਦੀ ਗੱਲ ਹੋਵੇ, ਉਦੋਂ ਭੁੱਲ ਜਾਵੋ ਕਿ ਤੁਹਾਡੀ ਜੇਬ 'ਚ ਕੁਝ ਹੈਗਾ ਏ, ਭੁੱਲ ਜਾਓ ਕਿ ਤੁਹਾਨੂੰ ਕੋਈ ਕੀ ਕਹਵੇਗਾ, ਤੁਹਾਡੇ ਲਈ ਕੀ ਹੋਵੇਗਾ। ਪਰ ਯਾਦ ਰੱਖੋ, ਉਹ ਪਾਸਟਰ ਭੁੱਲ ਸਕਦਾ ਏ, ਕਲੀਸਿਆ ਭੁੱਲ ਸਕਦੀ ਏ, ਪਰ ਜਿਹਦੇ ਲਈ ਤੁਸੀਂ ਕਰ ਦਿੱਤਾ, ਉਹ ਕਦੇ ਨਹੀਂ ਭੁੱਲੇਗਾ। ਤੇ ਉਹਦਾ ਨਾਂ ਖੁਦਾਵੰਦ ਯਿਸੂ ਮਸੀਹ, ਯਹੋਵਾ ਪਰਮੇਸ਼ਰ, ਪਾਕ ਰੂਹ ਦਾ ਮਸਹ ਹੈਗਾ ਏ। ਇਹ ਲੁੱਡੀਆਂ ਪਾਉਣ ਲੱਗ ਪਿਆ। ਕੀ ਕਰਨ ਲੱਗ ਪਿਆ ਜੀ? ਬੋਲੋ, ਦਾਊਦ ਆਰਾਧਨਾ ਵਿੱਚ ਲੁੱਡੀਆਂ ਪਾਉਣ ਲੱਗ ਪਿਆ। ਹੁਣ ਆਪਣੇ ਨਾਲ ਦੇ ਨੂੰ ਕਹੋ ਕਿ ਭਾਈ, ਦਾਊਦ ਆਰਾਧਨਾ ਵਿੱਚ ਲੁੱਡੀਆਂ ਪਾਉਣ ਲੱਗ ਪਿਆ। ਹਾਂਜੀ, ਅੱਗੇ ਪੜ੍ਹੀਏ।
ਸੋ ਦਾਊਦ ਅਤੇ ਇਸਰਾਏਲ ਦਾ ਸਾਰਾ ਘਰਾਨਾ ਯਹੋਵਾ ਦੇ ਸੰਦੂਕ ਨੂੰ ਜੈ ਜੈਕਾਰ ਬੁਲਾਉਂਦੇ ਅਤੇ ਤੁਰ੍ਹੀਆਂ ਵਜਾਉਂਦੇ ਚੁੱਕ ਕੇ ਲੈ ਆਏ।
ਆਮੀਨ। ਇੱਥੇ ਜੈ ਜੈਕਾਰ ਕਰਨ ਲੱਗ ਪਿਆ ਘਰਾਨਾ, ਤੁਰ੍ਹੀਆਂ ਵਜਾਉਣ ਲੱਗ ਪਿਆ, ਸਾਜ਼ ਵਜਾਉਣ ਲੱਗ ਪਿਆ। ਖੁਦਾ ਦੇ ਲੋਕੋ, ਅੱਜ ਜਿਹੜਾ ਢੋਲਕ ਤੇ ਬੈਠਾ ਹੈ ਬੰਦਾ, ਉਹ ਰੱਬ ਦਾ ਧੰਨਵਾਦ ਕਰੇ ਕਿ ਰੱਬ ਨੇ ਉਹਨੂੰ ਸੁੰਦਰ ਹੱਥ ਦਿੱਤੇ ਨੇ ਤੇ ਉਹ ਰੱਬ ਦੀ ਉਸਤਤ ਕਰਦਾ ਹੈ। ਜਿਹੜਾ ਚਿਮਟਾ ਵਜਾਉਂਦਾ ਹੈ, ਉਹ ਵੀ ਰੱਬ ਦਾ ਧੰਨਵਾਦ ਕਰੇ ਕਿ ਰੱਬਾ, ਤੂੰ ਮੇਰੇ ਹੱਥਾਂ ਨੂੰ ਵਰਤ ਕਿਵੇਂ ਰਿਹਾ ਹੈ। ਜਿੰਨੇ ਵੀ ਸਾਜ਼ ਵਜਾਉਂਦੇ ਨੇ, ਉਹ ਰੱਬ ਦਾ ਧੰਨਵਾਦ ਕਰਨ, ਨਾਲੇ ਆਪਦੇ ਹੱਥਾਂ ਨੂੰ ਚੁੰਮਣ ਕਿ ਪ੍ਰਭੂ, ਤੂੰ ਮੇਰੇ ਹੱਥਾਂ ਨੂੰ ਸਹੀ ਢੰਗ ਦੇ ਨਾਲ ਵਰਤਿਆ ਹੈ। ਜਾ ਕੇ ਕੋਹੜ ਆਸ਼ਰਮ ਦੇ ਵਿੱਚ ਵੇਖੋ, ਹੱਥ ਹੀ ਗਲੇ ਪਏ ਨੇ ਲੋਕਾਂ ਦੇ, ਪੈਰ ਹੀ ਗਲੇ ਪਏ ਨੇ ਲੋਕਾਂ ਦੇ, ਬੋਲਿਆ ਜਾਂਦਾ ਨਹੀਂ ਹੈ ਉਹਨਾਂ ਤੋਂ, ਕੋਹੜੀ ਹੋਏ ਪਏ ਨੇ, ਰੋਟੀ ਵੀ ਉਹਨਾਂ ਦੇ ਲਈ ਉੱਤੋਂ ਸੁੱਟੀ ਜਾਂਦੀ ਏ, ਉਹਨਾਂ ਨੂੰ ਕੋਈ ਘਰ 'ਚ ਨਹੀਂ ਰੱਖਦਾ, ਉਹਨਾਂ ਦੇ ਨਾਲ ਹੱਥ ਨਹੀਂ ਟੱਚ ਹੋਣ ਦਿੰਦਾ। ਤੇ ਰੱਬ ਦਾ ਧੰਨਵਾਦ ਏ, ਤੁਹਾਡਾ ਜ਼ੋਰ ਸਾਜ਼ਾਂ ਲਈ ਵਰਤਿਆ ਜਾਂਦਾ ਏ, ਤੁਹਾਡੇ ਹੱਥ ਸਾਜ਼ਾਂ ਲਈ ਵਰਤੇ ਜਾਂਦੇ ਨੇ ਤੇ ਤੁਹਾਡੀ ਜ਼ੁਬਾਨ ਯਹੋਵਾ ਦੀ ਉਸਤਤ ਲਈ ਵਰਤੀ ਜਾਂਦੀ ਏ। ਤੇ ਖੁਦਾ ਦੇ ਲੋਕੋ, ਲੋਕਾਂ ਲਈ ਤੁਸੀਂ ਆਮ ਹੋਵੋਗੇ, ਪਰ ਯਹੋਵਾ ਦੇ ਲਈ ਤੁਸੀਂ ਖਾਸ ਲੋਕ ਬਣ ਚੁੱਕੇ ਹੋ।
ਆਮੀਨ।
ਜਦੋਂ ਵੀ ਤੁਸੀਂ ਆਪਣੇ ਪਰਮੇਸ਼ਰ ਦੇ ਖੁਦਾ ਦੇ ਭਵਨ ਦੇ ਵਿੱਚ ਆਉਂਦੇ ਹੋ, ਤੁਹਾਡੇ ਘਰ 'ਚ ਕੋਈ ਸਾਜ਼ ਹੈ, ਕੋਈ ਚਿਮਟਾ ਹੈ, ਕੋਈ ਛੈਣੇ ਹੈਗੇ ਨੇ, ਤੇ ਲੈ ਕੇ ਆਓ, ਆਰਾਧਨਾ ਕਰੋ, ਘਰ ਦੇ ਵਿੱਚ ਰੱਖੋ। ਸੌਣ ਤੋਂ ਪਹਿਲਾਂ ਰੱਬ ਦੀ ਆਰਾਧਨਾ ਕਰੋ, ਦੁਪਹਿਰੇ ਕਰੋ, ਸ਼ਾਮ ਨੂੰ ਕਰੋ, ਜਦੋਂ ਜੀ ਕਰੇ ਉਦੋਂ ਰੱਬ ਦੀ ਆਰਾਧਨਾ ਕਰੋ। ਆਰਾਧਨਾ ਦੇ ਵਿੱਚ ਯਹੋਵਾ ਪਰਮੇਸ਼ਰ ਬੜਾ ਖੁਸ਼ ਹੁੰਦਾ ਜੀ। ਹਾਂਜੀ, ਅੱਗੇ ਪੜ੍ਹੀਏ ਕਲਾਮ ਦੇ ਵਿੱਚ।
ਜਾਂ ਯਹੋਵਾ ਦਾ ਸੰਦੂਕ ਦਾਊਦ ਦੇ ਸ਼ਹਿਰ ਵਿੱਚ ਵੜਿਆ, ਤਾਂ ਸ਼ਾਊਲ ਦੀ ਧੀ ਮੀਕਲ ਨੇ ਬਾਰੀ ਵਿੱਚੋਂ ਦੀ ਝਾਤੀ ਮਾਰ ਕੇ ਦਾਊਦ ਪਾਤਸ਼ਾਹ ਨੂੰ ਯਹੋਵਾ ਦੇ ਅੱਗੇ ਟਪੂਸੀਆਂ ਮਾਰਦੇ ਅਤੇ ਲੁੱਡੀ ਪਾਉਂਦਿਆਂ ਡਿੱਠਾ, ਸੋ ਉਸ ਨੇ ਆਪਣੇ ਮਨ ਵਿੱਚ ਉਹਨੂੰ ਤੁੱਛ ਜਾਣਿਆ।
ਆਮੀਨ। ਇੱਥੇ ਪਰਮੇਸ਼ਰ ਦਾ ਇੱਕ ਦੀਵਾਨਾ ਬੰਦਾ ਪਰਮੇਸ਼ਰ ਦੇ ਤੰਬੂ ਦੇ ਅੱਗੇ ਲੁੱਡੀਆਂ ਪਾਉਂਦਾ ਸੀਗਾ, ਆਰਾਧਨਾ ਕਰਦਾ ਸੀਗਾ, ਉਹ ਰੱਬ ਨਾਲ ਜੁੜਿਆ ਪਿਆ ਸੀਗਾ। ਉਹਨੂੰ ਪਤਾ ਨਹੀਂ ਸੀ ਲੱਗਦਾ ਪਿਆ ਕਿ ਮੈਂ ਕੀ ਕਰ ਰਿਹਾ ਹੈਗਾ। ਉਹ ਇੰਨਾ ਰੱਬ ਦੇ ਵਿੱਚ ਖੁੱਭ ਗਿਆ ਸੀਗਾ। ਤੇ ਇਹ ਮੀਕਲ ਜਿਹੜੇ ਨਾਮ ਦੀ ਔਰਤ ਏ, ਐਨੇ ਪਰਮੇਸ਼ਰ ਦੇ ਬੰਦੇ ਨੂੰ ਕੀ ਤੁੱਛ ਜਾਣਿਆ। ਕਲਾਮ ਦੇ ਵਿੱਚ ਲਿਖਿਆ, ਕੀ ਜਾਣਿਆ ਜੀ? ਕੀ ਸਮਝਿਆ ਜੀ?
ਤੁੱਛ ਜਾਣਿਆ। ਯਹੋਵਾ ਇਹਦੇ ਤੋਂ ਖੁਸ਼ ਹੁੰਦਾ ਪਿਆ ਏ। ਯਹੋਵਾ ਪਰਮੇਸ਼ਰ ਦੀ ਇਹਦੇ ਤੇ ਨਜ਼ਰ ਏ। ਪਰ ਇਹਨੇ ਉਹਨੂੰ ਕੀ ਸਮਝਿਆ ਜੀ? ਹੈਲੋ, ਤੁੱਛ ਜਾਣਿਆ। ਜਦੋਂ ਆਰਾਧਨਾ ਚੱਲਦੀ ਹੋਵੇ, ਉਸਤਤ ਹੁੰਦੀ ਹੋਵੇ, ਬੜੇ ਸੀਰੀਅਸ ਹੋ ਜਾਓ। ਇਹ ਦਾਊਦ ਬੜਾ ਸੀਰੀਅਸ ਹੋ ਕੇ ਰੱਬ ਦੀ ਉਸਤਤ ਕਰ ਰਿਹਾ ਸੀਗਾ, ਰੱਬ ਦੀ ਵਡਿਆਈ ਕਰ ਰਿਹਾ ਸੀਗਾ, ਟਪੂਸੀਆਂ ਮਾਰ ਕੇ, ਲੁੱਡੀਆਂ ਪਾ ਕੇ ਆਰਾਧਨਾ ਕਰਦਾ ਪਿਆ ਸੀਗਾ। ਅਤੇ ਜਿਹੜੀ ਮੀਕਾਇਲ ਏ, ਇਹ ਉਹਦੀ ਪਤਨੀ ਏ ਦਾਊਦ ਦੀ, ਇਹਨੂੰ ਚੰਗਾ ਨਹੀਂ ਲੱਗਾ। ਕਹਿੰਦੀ, ਇੱਕ ਬਾਦਸ਼ਾਹ ਬੰਦਾ ਹੋ ਕੇ ਇਹ ਕੀ ਕਮਲੀਆਂ ਮਾਰਦਾ ਪਿਆ ਏ? ਇੰਨੇ ਲੋਕਾਂ ਨੇ ਵੇਖਿਆ, ਇੰਨੀ ਪ੍ਰਜਾ ਨੇ ਵੇਖਿਆ, ਤੇ ਪਰਮੇਸ਼ਰ ਇਹਦੇ ਤੋਂ ਖੁਸ਼ ਨਹੀਂ ਹੋਇਆ। ਇਹਦੇ ਇੰਨੇ ਸ਼ਬਦ ਦੀ ਵਜ੍ਹਾ ਦੇ ਨਾਲ ਇਹਦੇ ਉੱਤੇ ਸ਼ਰਾਪ ਪੈ ਗਿਆ। ਤੇ ਸ਼ਰਾਪ ਕੀ ਪਿਆ? ਮਰਨ ਤੱਕ ਇਹਨੂੰ ਕੋਈ ਵੀ ਬੱਚਾ ਨਹੀਂ ਹੋਇਆ। ਆਰਾਧਨਾ ਦੇ ਵਿੱਚ ਕਿਸੇ ਦਾ ਮਜ਼ਾਕ ਉਡਾਓਗੇ? ਆਰਾਧਨਾ ਦੇ ਵਿੱਚ ਕਿਸੇ ਦਾ ਮਜ਼ਾਕ ਉਡਾਉਣਾ ਚਾਹੀਦਾ? ਆਰਾਧਨਾ ਦੇ ਵਿੱਚ ਕਿਸੇ ਦਾ ਧਿਆਨ ਹਟਾਉਣਾ ਚਾਹੀਦਾ? ਆਰਾਧਨਾ ਚੱਲਦੀ ਹੋਵੇ ਤੇ ਫੋਨ ਚਲਾਉਣੇ ਚਾਹੀਦੇ ਨੇ? ਆਰਾਧਨਾ ਚੱਲਦੀ ਹੋਵੇ ਤੇ ਬਾਰ-ਬਾਰ ਕਦੀ ਬਾਥਰੂਮ ਨੂੰ ਭੱਜੋ, ਕਦੀ ਚਰਚ ਦੇ ਵਿੱਚ ਆਓ। ਆਰਾਧਨਾ ਚੱਲਦੀ ਹੋਵੇ, ਕਦੀ ਉਹਦੇ ਨਾਲ ਗੱਲ ਕਰੋ, ਕਦੀ ਉਹਦੇ ਨਾਲ ਗੱਲ ਕਰੋ। ਆਰਾਧਨਾ ਚੱਲਦੀ ਹੋਵੇ ਤੇ ਤੁਸੀਂ ਕਹੋ, "ਮੈਨੂੰ ਤੇਰੀ ਆਵਾਜ਼ ਨਹੀਂ ਪਸੰਦ।" ਆਰਾਧਨਾ ਚੱਲਦੀ ਹੋਵੇ ਤੇ ਤੁਸੀਂ ਕਹੋ ਕਿ ਤੁਹਾਡਾ ਗਾਉਣ ਦਾ ਢੰਗ ਨਹੀਂ ਮੈਨੂੰ ਪਸੰਦ। ਆਰਾਧਨਾ ਚੱਲਦੀ ਹੋਵੇ ਤੇ ਤੁਸੀਂ ਕਹੋ ਕਿ ਮੈਨੂੰ ਤੁਹਾਡੇ ਸਾਜ਼ ਵਜਾਉਣ ਦਾ ਤਰੀਕਾ ਨਹੀਂ ਸਹੀ ਲੱਗਦਾ। ਆਰਾਧਨਾ ਚੱਲਦੀ ਹੋਵੇ, ਕੋਈ ਆਤਮਾ ਦੇ ਮਸਹ ਦੇ ਨਾਲ ਨੱਚਦਾ ਗਾਉਂਦਾ ਹੋਵੇ, ਤੁਸੀਂ ਉਹਨੂੰ ਕਹੋ ਕਿ ਤੂੰ ਤਾਂ ਸ਼ਦਾਈ ਹੋ ਗਿਆ ਹੈਂ, ਤੈਨੂੰ ਸਮਝ ਹੀ ਨਹੀਂ ਆਈ, ਤੂੰ ਨਸ਼ੇ ਵਾਂਗ ਇਹ ਸ਼ਦਾਈਆਂ ਕਮਲੀਆਂ ਮਾਰੀ ਜਾਂਦਾ, ਤੂੰ ਕੋਈ ਨਸ਼ੇੜੀਆਂ ਦੇ ਵਾਂਗ ਕਮਲੀਆਂ ਮਾਰੀ ਜਾਂਦਾ। ਇਹ ਗੱਲਾਂ ਕਰਨੀਆਂ ਚਾਹੀਦੀਆਂ ਨੇ? ਇਹਨੇ ਕੀਤੀਆਂ। ਇਹਨੇ ਰੱਬ ਦੇ ਬੰਦੇ ਨੂੰ ਕਿਹਾ ਤੇ ਫੇਰ ਇਹਨੂੰ ਬਰਕਤ ਮਿਲੀ? ਹਾਂ, ਓ ਖੁਦਾ ਦੇ ਲੋਕੋ, ਇਹ ਛੋਟੀ ਗੱਲ ਨਹੀਂ ਹੈ। ਇਹ ਔਰਤ ਉਡੀਕ ਕਰਦੀ ਕਰਦੀ ਦੁਨੀਆ ਤੋਂ ਖਤਮ ਹੋ ਗਈ, ਪਰ ਆਪਦੇ ਪੁੱਤ ਦਾ ਮੂੰਹ ਨਹੀਂ ਵੇਖ ਸਕੀ। ਤੇ ਜਿਸ ਔਰਤ ਦੇ ਕੋਲ ਬੱਚਾ ਨਹੀਂ ਹੈ, ਉਹਨੂੰ ਹੀ ਪਤਾ ਹੈ ਦਰਦ ਕਿੱਡਾ ਵੱਡਾ ਹੈ। ਇਹ ਤਕਲੀਫ ਨੂੰ ਉਹੀ ਜਾਣਦੀ ਹੈ। ਪਰਮੇਸ਼ਰ ਇਹਦੇ ਤੋਂ ਖੁਸ਼ ਨਹੀਂ ਹੋਇਆ। ਖੁਦਾ ਦੇ ਲੋਕੋ, ਜਦੋਂ ਆਰਾਧਨਾ ਹੁੰਦੀ ਹੋਵੇ, ਜਦੋਂ ਉਸਤਤ ਹੁੰਦੀ ਹੋਵੇ, ਤੇ ਖੁਦਾ ਦੇ ਲੋਕੋ, ਇਹ ਨਾ ਵੇਖੋ ਕਿ ਤੁਹਾਡਾ ਨਾਲ ਦਾ ਤਾਂ ਆਰਾਧਨਾ ਨਹੀਂ ਕਰਦਾ ਪਿਆ ਤੇ ਤੁਹਾਨੂੰ ਕੀ ਲੋੜ ਪਈ ਏ। ਸਟੇਜ ਵਾਲੇ ਤੇ ਆਰਾਧਨਾ ਨੱਚ ਟੱਪ ਕੇ ਨਹੀਂ ਕਰਦੇ ਪਏ ਤੇ ਤੁਹਾਨੂੰ ਕੀ ਲੋੜ ਪਈ ਏ? ਤੁਹਾਡੇ ਅੱਗੇ, ਤੁਹਾਡੇ ਆਸ-ਪਾਸ ਚਰਚ ਸਾਰੀ ਸ਼ਾਂਤ ਏ ਤੇ ਤੁਹਾਨੂੰ ਕੀ ਲੋੜ ਪਈ ਏ? ਖੁਦਾ ਦੇ ਲੋਕੋ, ਤੁਸੀਂ ਡਟ ਕੇ, ਮੂੰਹ ਖੋਲ ਕੇ, ਨੱਚ ਕੇ, ਗਾ ਕੇ ਪ੍ਰਭੂ ਦੀ ਉਸਤਤ ਕਰੋ। ਜੱਗ ਖੁਸ਼ ਹੋਵੇ ਨਾ ਹੋਵੇ, ਤੁਹਾਡਾ ਸਿਰਜਣਹਾਰ ਰੱਬ ਤੁਹਾਡੇ ਤੇ ਖੁਸ਼ ਜ਼ਰੂਰ ਹੋ ਜਾਏਗਾ।
ਇਸ ਔਰਤ ਨੇ ਆਰਾਧਨਾ ਦਾ ਮਜ਼ਾਕ ਉਡਾਇਆ। ਖੁਦਾ ਦੇ ਲੋਕੋ, ਆਰਾਧਨਾ ਕੋਈ ਖੇਡ ਨਹੀਂ ਹੈ। ਆਰਾਧਨਾ ਦੇ ਵਿੱਚ ਪਰਮੇਸ਼ਰ ਨੇ ਲੋਕਾਂ ਨੂੰ ਬਰਕਤ ਦਿੱਤੀ ਹੈ। ਆਰਾਧਨਾ ਦੇ ਵਿੱਚ ਬੰਧਨ ਟੁੱਟੇ ਨੇ। ਆਰਾਧਨਾ ਦੇ ਵਿੱਚ ਲੋਕਾਂ ਦੇ ਪਾਪ ਖਤਮ ਹੋਏ ਨੇ। ਆਰਾਧਨਾ ਦੇ ਵਿੱਚ ਯਹੋਵਾ ਨੇ ਵੱਡੇ ਵੱਡੇ ਰਾਹ ਖੋਲ੍ਹੇ ਨੇ। ਆਰਾਧਨਾ ਦੇ ਵਿੱਚ ਲੋਕਾਂ ਦੇ ਨਾਲ ਰੱਬ ਨੇ ਗੱਲ ਕੀਤੀ ਏ। ਆਰਾਧਨਾ ਦੇ ਵਿੱਚ ਵੱਡੇ ਵੱਡੇ ਜਿਹੜੇ ਕੰਮ ਪਰਮੇਸ਼ਰ ਨੇ